ਹੈਲੋ ਪਿਆਰੇ ਬੱਚਿਓ, ਆਪਣਾ ਸਤੰਬਰ ਟੈਸਟ ਬਾਰੇ ਆਪਾਂ ਨੂੰ ਬਹੁਤ ਇੰਤਜ਼ਾਰ ਸੀ ਕਿ ਕਦੋਂ ਇਸ ਦੀ ਡੇਟ ਸ਼ੀਟ ਆਉਂਦੀ ਹੈ ਟਰਮ ਇੱਕ ਦੀਆਂ ਪ੍ਰੀਖਿਆਵਾਂ ਦੀ। ਤਾਂ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਨੇ ਤੇ ਅੱਜ ਜੋ ਹੈ ਸਤੰਬਰ ਟੈਸਟ ਜੋ ਹੋਣ ਜਾ ਰਿਹਾ, ਉਸ ਦੀ ਡੇਟ ਸ਼ੀਟ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ। ਜਮਾਤ ਪਹਿਲੀ ਤੋਂ ਬਾਰ੍ਹਵੀਂ ਤੱਕ ਦੀ ਜੋ ਟਰਮ ਪ੍ਰੀਖਿਆਵਾਂ ਇੱਕ ਨੇ, ਉਹਨਾਂ ਦੀ ਡੇਟ ਸ਼ੀਟ ਆ ਗਈ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਪਹਿਲੀ ਤੋਂ ਪੰਜਵੀਂ ਜਮਾਤ ਦੀ ਜਿਹੜੀ ਪ੍ਰੀਖਿਆ ਇੱਕ ਦੀ ਡੇਟ ਸ਼ੀਟ ਹੈ, ਇਹ ਪੇਪਰ ਸ਼ੁਰੂ ਹੋਣਾ ਸਾਡਾ ਪੱਚੀ ਸਤੰਬਰ ਤੋਂ ਤੇ ਇਹਨਾਂ ਦੇ ਪੇਪਰ ਖਤਮ ਹੋ ਜਾਣੇ ਨੇ ਤੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ। ਤਾਂ ਇਸ ਦੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜਾਂ ਇਸ ਨੂੰ ਨੋਟ ਕਰ ਸਕਦੇ ਹੋ ਕਿ ਕਿੰਨੀ ਤਰੀਕ ਨੂੰ ਕਿਹੜਾ ਪੇਪਰ ਹੈ। ਉਸ ਤੋਂ ਬਾਅਦ ਸਾਡੇ ਕੋਲ ਹੈ ਛੇਵੀਂ ਤੋਂ ਅੱਠਵੀਂ ਜਮਾਤ ਦੀ ਟਰਮ ਇੱਕ ਪ੍ਰੀਖਿਆ ਦੀ ਡੇਟ ਸ਼ੀਟ। ਇਹ ਵੀ ਪੱਚੀ ਤਰੀਕ ਤੋਂ ਹੀ ਸ਼ੁਰੂ ਨੇ ਤੇ ਇਹ ਪੇਪਰ ਸਾਡੇ ਖਤਮ ਹੋ ਜਾਣੇ ਨੇ ਸੱਤ ਅਕਤੂਬਰ ਨੂੰ। ਨੌਵੀਂ ਤੋਂ ਬਾਰ੍ਹਵੀਂ ਜਮਾਤ, ਇਹਨਾਂ ਦਾ ਵੀ ਸਟਾਰਟਿੰਗ ਡੇਟ ਸੇਮ ਹੈ ਤੇ ਐਂਡ ਇਹਨਾਂ ਨੇ ਹੋਣਾ ਆ ਨੌਂ ਅਕਤੂਬਰ ਨੂੰ। ਹੁਣ ਸਾਡੇ ਕੋਲ ਇਹਨਾਂ ਪੇਪਰਾਂ ਦੇ ਨਾਲ ਸੰਬੰਧਿਤ ਕੁਝ ਜੋ ਜ਼ਰੂਰੀ ਹਦਾਇਤਾਂ ਨੇ, ਜੋ ਵਿਭਾਗ ਵੱਲੋਂ ਸਾਨੂੰ ਦਿੱਤੀਆਂ ਗਈਆਂ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜ਼ਰੂਰੀ ਗੱਲ ਤਾਂ ਇਹ ਹੈ ਕਿ ਨੌਵੀਂ ਤੋਂ ਬਾਰ੍ਹਵੀਂ ਜਮਾਤ ਦਾ ਜੋ ਸਿਲੇਬਸ ਹੈ, ਉਹ ਅਪ੍ਰੈਲ ਤੋਂ ਅਗਸਤ ਦੋ ਹਜ਼ਾਰ ਚੌਵੀ ਤੱਕ ਦਾ ਹੋਊਗਾ। ਤਾਂ ਤੁਸੀਂ ਇਹ ਅਪ੍ਰੈਲ ਤੋਂ ਅਗਸਤ ਦੋ ਹਜ਼ਾਰ ਚੌਵੀ ਤੱਕ ਦਾ ਸਿਲੇਬਸ ਨੋਟ ਕਰ ਲੈਣਾ, ਉਸ ਦੇ ਵਿੱਚੋਂ ਹੀ ਤੁਹਾਡਾ ਪੇਪਰ ਹੋਣਾ ਹੈ। ਪਹਿਲੀ ਤੋਂ ਅੱਠਵੀਂ ਜਮਾਤ ਜਿਹੜੀ ਹੈ, ਉਸ ਦਾ ਜਿਹੜਾ ਪੇਪਰ ਦਾ ਸਿਲੇਬਸ ਹੈ, ਉਹ ਹੋਏਗਾ ਅਪ੍ਰੈਲ ਤੋਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਦਾ। ਤਾਂ ਇਹ ਗੱਲ ਨੋਟ ਕਰਨ ਵਾਲੀ ਹੈ, ਇਹਦੇ ਵਿੱਚ ਅਗਸਤ ਹੈ ਤੇ ਪਹਿਲੀ ਤੋਂ ਅੱਠਵੀਂ ਦੇ ਵਿੱਚ ਇਹ ਸਤੰਬਰ ਦੋ ਹਜ਼ਾਰ ਚੌਵੀ ਹੈ। ਪੇਪਰ ਦਾ ਸਮਾਂ ਹੋਏਗਾ ਸਵੇਰ ਸਾਢੇ ਅੱਠ ਤੋਂ ਸਾਢੇ ਗਿਆਰਾਂ ਵਜੇ ਤੱਕ ਦਾ, ਤਿੰਨ ਘੰਟੇ ਦਾ ਇਹ ਪੇਪਰ ਹੋਣਾ ਹੈ ਤੇ ਇਹ ਪੂਰੇ ਨੰਬਰਾਂ ਦਾ ਹੀ ਪੇਪਰ ਹੋਏਗਾ। ਜੋ ਆਪਣਾ ਅੱਸੀ ਨੰਬਰ ਦਾ ਪੇਪਰ ਹੁੰਦਾ ਹੈਗਾ ਜਾਂ ਜੋ ਸੱਤਰ ਨੰਬਰ ਦਾ ਪੇਪਰ ਹੁੰਦਾ ਹੈ, ਉਸ ਤਰ੍ਹਾਂ ਹੀ ਪੇਪਰ ਹੋਣਗੇ। ਉਸ ਹਿਸਾਬ ਨਾਲ ਤੁਸੀਂ ਤਿਆਰੀ ਕਰਨੀ ਆ। ਜੋ ਇਸ ਦੇ ਲਈ ਪੇਪਰ ਨੇ, ਤੀਜੀ ਤੋਂ ਪੰਜਵੀਂ ਜਮਾਤ ਦੇ ਜਿਹੜੇ ਸਾਰੇ ਪ੍ਰਸ਼ਨ ਪੱਤਰ ਹੈ, ਇਹ ਹੈੱਡ ਆਫਿਸ ਵੱਲੋਂ ਭੇਜੇ ਜਾਣੇ ਨੇ। ਪਹਿਲੀ ਤੇ ਦੂਜੀ ਦੇ ਜਿਹੜੇ ਪੇਪਰ ਆ, ਉਹ ਸਕੂਲ ਪੱਧਰ ਤੇ ਬਣਾਏ ਜਾਣੇ ਆ। ਇਹ ਗੱਲ ਨੋਟ ਕਰਨ ਵਾਲੀ ਹੈ। ਉਸ ਤੋਂ ਬਾਅਦ ਹੈ ਛੇਵੀਂ ਤੋਂ ਦਸਵੀਂ ਤੱਕ ਦੇ ਜਿਹੜੇ ਵਿਸ਼ੇ ਆ, ਪੰਜਾਬੀ, ਅੰਗਰੇਜ਼ੀ, ਗਣਿਤ, ਹਿੰਦੀ, ਸਮਾਜਿਕ ਤੇ ਸਾਇੰਸ, ਇਸ ਦੇ ਜਿਹੜੇ ਪੇਪਰ ਆ, ਉਹ ਵੀ ਕਿੱਥੋਂ ਆਉਣੇ ਸਾਨੂੰ? ਹੈੱਡ ਆਫਿਸ ਵੱਲੋਂ। ਬਾਕੀ ਜੋ ਸਾਡੇ ਆਪਸ਼ਨਲ ਵਿਸ਼ੇ ਰਹਿ ਜਾਣੇ ਆ ਜਾਂ ਕੰਪਿਊਟਰ ਰਹਿ ਜਾਣਾ ਹੈਗਾ, ਉਹ ਪੇਪਰ ਸਕੂਲ ਮੁਖੀ ਜੋ ਹੈ, ਉਹ ਸਕੂਲ ਪੱਧਰ ਤੇ ਤਿਆਰ ਕਰਵਾਉਣਗੇ। ਤੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਜਿਹੜੇ ਪੇਪਰ ਹੈ ਸਾਰੇ ਵਿਸ਼ਿਆਂ ਦੇ, ਉਹ ਸਕੂਲਾਂ ਦੇ ਵਿੱਚ ਆਪ ਤਿਆਰ ਕਰਵਾਏ ਜਾਣਗੇ। ਇੱਕ ਗੱਲ ਇੱਥੇ ਹੋਰ ਜ਼ਰੂਰੀ ਹੈਗੀ ਆ ਕਿ ਇੱਕ ਤਾਂ ਹੁਣ ਆਪਣਾ ਤੇਰਾਂ ਸਤੰਬਰ ਨੂੰ ਪੇਪਰ ਹੈ ਸੀਈਪੀ ਦਾ, ਤੇਰਾਂ ਸਤੰਬਰ ਨੂੰ ਹੋਣਾ ਹੈ ਸੀਈਪੀ ਦਾ ਜਿਹੜਾ ਪੇਪਰ ਆਪਣਾ ਤੀਸਰਾ। ਇੱਕ ਹੋਣਾ ਸੀਗਾ ਸਤਾਈ ਸਤੰਬਰ ਨੂੰ ਪੇਪਰ। ਉਹ ਜਿਹੜਾ ਪੇਪਰ ਹੋਏਗਾ, ਉਹ ਪ੍ਰੈਕਟਿਸ ਟੈਸਟ ਅਲੱਗ ਤੋਂ ਨਹੀਂ ਲਿਆ ਜਾਣਾ। ਜਿਹੜੇ ਸਾਡੇ ਪੇਪਰ ਹੋਣੇ ਆ, ਉਹਨਾਂ ਦਾ ਜਿਹੜਾ ਆਬਜੈਕਟਿਵ ਭਾਗ ਹੋਏਗਾ, ਉਸ ਦੇ ਵਿੱਚੋਂ ਹੀ ਆਪਾਂ ਸੀਈਪੀ ਰਿਜ਼ਲਟ ਆ ਉਹ ਤਿਆਰ ਕਰਾਂਗੇ। ਤਾਂ ਇਹ ਸਾਰੀ ਵੀਡੀਓ ਸੀਗੀ ਸਾਡੇ ਟਰਮ ਵਨ ਦੇ ਪ੍ਰੀਖਿਆ ਦੇ ਨਾਲ ਸੰਬੰਧਿਤ। ਇਸ ਤੋਂ ਤੁਸੀਂ ਜਿਹੜਾ ਹੈਗਾ ਇੱਕ ਤਾਂ ਡੇਟ ਸ਼ੀਟ ਨੋਟ ਕਰ ਲੈਣੀ ਹੈ, ਦੂਸਰਾ ਜੋ ਮੇਨ ਹਦਾਇਤਾਂ ਨੇ ਉਹਨਾਂ ਨੂੰ ਧਿਆਨ ਵਿੱਚ ਕਰ ਲੈਣਾ ਹੈਗਾ। ਅੱਛਾ, ਇੱਕ ਹੈ ਕਿ ਪੇਪਰ ਦਾ ਪੈਟਰਨ ਕਿਸ ਤਰ੍ਹਾਂ ਦਾ ਹੋਏਗਾ, ਤੇ ਜੇਕਰ ਤੁਸੀਂ ਪੇਪਰ ਪੈਟਰਨ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਉਸ ਦੇ ਲਈ ਇੱਕ ਵੱਖਰੀ ਵੀਡੀਓ ਤਿਆਰ ਕੀਤੀ ਜਾਵੇਗੀ। ਉਸ ਤੋਂ ਤੁਸੀਂ ਪੇਪਰ ਪੈਟਰਨ ਜੋ ਸਾਰੇ ਵਿਸ਼ਿਆਂ ਦੇ ਨੇ ਉਹਨਾਂ ਨੂੰ ਸਮਝ ਸਕਦੇ ਹੋ ਕਿ ਕਿਸ ਚੈਪਟਰ ਦੇ ਵਿੱਚੋਂ ਕਿੰਨੇ ਨੰਬਰ ਦੇ ਸਾਨੂੰ ਪ੍ਰਸ਼ਨ ਆਉਣੇ ਆ, ਕਿੰਨੇ ਸਵਾਲ ਆਉਣੇ ਆ, ਉਹ ਤੁਸੀਂ ਉਸ ਵੀਡੀਓ ਤੋਂ ਦੇਖ ਸਕੋਗੇ, ਸਮਝ ਸਕੋਗੇ। ਧੰਨਵਾਦ।